ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਘਰ ਵਿੱਚ ਆਪਾਂ finishing Patti ਬਣਾ ਕੇ ਕਿਸ ਤਰੀਕੇ ਨਾਲ ਲਗਾ ਸਕਦੇ ਹਾਂ ਉਹ ਦੱਸਾਂਗੇ, ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਸਵਾ ਕੁ ਇੰਚ ਜਿਹੜੀ ਹੈਗੀ ਆ ਉਹ finishing Patti ਲੈ ਲੈਣੀ ਆ। ਇਹ ਮੈਂ ਪੇਸਟਿੰਗ ਪੇਪਰ ਲਿਆ ਗਾ, ਠੀਕ ਆ, ਅਤੇ ਉਹ ਚਿਪਕ ਜਾਂਦਾ ਹੁੰਦਾ, ਅਤੇ ਉਸ ਤੋਂ ਜ਼ਿਆਦਾ ਚੌੜਾ ਆਪਾਂ ਥੋੜ੍ਹਾ ਜਿਹਾ ਕੱਪੜਾ ਲੈਣਾ। ਬਸ ਆਪਾਂ ਇੰਨਾ ਕੁ ਚੌੜਾ ਲੈ ਲੈਣਾ ਪੇਸਟਿੰਗ ਪੇਪਰ ਤੋਂ ਕੱਪੜਾ ਚੌੜਾ ਵੀ ਉਹ ਸਾਈਡਾਂ ਤੋਂ ਫੋਲਡ ਹੋ ਜਾਵੇ, ਠੀਕ ਹੈ ਜੀ। ਬਸ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਆਪਾਂ ਚੌੜਾ ਲੈ ਲੈਣਾ ਅਤੇ ਇੱਦਾਂ ਲੰਬੀਆਂ ਪੱਟੀਆਂ ਕੱਟ ਲੈਣੀਆਂ ਨੇ। ਜੇ ਤੁਹਾਡੇ ਕੋਲ ਲੰਬਾ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਜੋੜ ਵੀ ਲਗਾ ਸਕਦੇ ਹੋ, ਠੀਕ ਹੈ। ਆਪਾਂ ਇਸ ਤਰੀਕੇ ਨਾਲ ਪੇਸਟਿੰਗ ਪੇਪਰ ਜਿਹੜਾ ਹੈਗਾ ਉਹ ਲੰਬੀਆਂ ਪੱਟੀਆਂ ਦੇ ਉੱਪਰ ਰੱਖ ਦੇਣਾ ਅਤੇ ਦੇਖੋ ਬਸ ਤੁਸੀਂ ਇਹ ਧਿਆਨ ਰੱਖਣਾ ਸਾਈਡਾਂ 'ਤੇ ਕੱਪੜਾ ਜਿਹੜਾ ਹੈਗਾ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ ਹੁੰਦਾ ਫੋਲਡ ਕਰਨ ਵਾਸਤੇ, ਅਤੇ ਆਪਾਂ ਇਹਦੇ ਉੱਪਰ ਪ੍ਰੈਸ ਲਗਾ ਲੈਣੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਪ੍ਰੈਸ ਜਿਹੜੀ ਹੈਗੀ ਆਪਣੀ ਪੂਰੀ ਗਰਮ ਹੋਣੀ ਚਾਹੀਦੀ ਹੈ, ਫਿਰ ਹੀ ਇਹ ਜਿਹੜੀ ਹੁੰਦੀ ਆ ਪੇਸਟਿੰਗ ਪੇਪਰ ਇੱਦਾਂ ਕੱਪੜੇ ਨਾਲ ਚਿਪਕਦਾ ਹੁੰਦਾ, ਠੀਕ ਹੈ ਜੀ। ਅਤੇ ਦੇਖੋ ਹੁਣ ਮੈਂ ਪ੍ਰੈਸ ਜਿਹੜੀ ਹੈਗੀ ਪੂਰੀ ਤਰ੍ਹਾਂ ਗਰਮ ਕਰਕੇ ਲਗਾਈ ਆ ਅਤੇ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਕੱਪੜਾ ਜਿਹੜਾ ਹੈਗਾ ਉਹ ਵੱਧ ਰੱਖਿਆ, ਠੀਕ ਹੈ, ਤਾਂ ਕਿ ਆਪਾਂ ਉਹਨੂੰ finishing Patti ਦੇ ਉੱਪਰ ਫੋਲਡ ਕਰ ਸਕੀਏ। ਬਸ ਇੰਨਾ ਕੱਪੜਾ ਤੁਸੀਂ ਜ਼ਿਆਦਾ ਰੱਖ ਲਓ, ਠੀਕ ਹੈ ਜੀ। ਦੇਖੋ ਆਪਾਂ ਡਾਇਰੈਕਟ ਜੇ ਇਹਦੇ ਉੱਪਰ ਪ੍ਰੈਸ ਲਗਾਵਾਂਗੇ ਨਾ ਤਾਂ ਇਹ ਚਿਪਕ ਜਾਂਦੀ ਹੁੰਦੀ ਹੈਗੀ ਪ੍ਰੈਸ ਨਾਲ, ਇਸੇ ਲਈ ਆਪਾਂ ਕੱਪੜੇ ਨੂੰ ਉੱਪਰ ਵਾਲੀ ਸਾਈਡ ਰੱਖਾਂਗੇ, finishing ਜਿਹੜੀ ਆਪਣੀ ਪੇਸਟਿੰਗ ਪੇਪਰ ਹੈਗਾ ਉਹਨੂੰ ਆਪਾਂ ਨੀਚੇ ਵਾਲੀ ਸਾਈਡ ਰੱਖਾਂਗੇ। ਇਸ ਤਰੀਕੇ ਨਾਲ ਵੀ ਇਹ ਆਸਾਨੀ ਨਾਲ ਚਿਪਕ ਜੂਗੀ, ਨਹੀਂ ਤਾਂ ਇਹ ਇਕੱਠੀ ਹੋਣ ਲੱਗ ਜਾਂਦੀ ਹੈ। ਜਿਹੜਾ ਆਪਾਂ ਨੀਚੇ ਪੇਸਟਿੰਗ ਪੇਪਰ ਲਗਾਇਆ ਨਾ ਉਹ ਇਕੱਠਾ ਹੋਣ ਲੱਗ ਜੂਗਾ ਜੇ ਆਪਾਂ ਡਾਇਰੈਕਟ ਪ੍ਰੈਸ ਚਲਾ ਦੇਵਾਂਗੇ ਇਹਦੇ ਉੱਪਰ, ਠੀਕ ਹੈ। ਅਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਚਿਪਕਾ ਲੈਣਾ, ਫਿਰ ਇਹਦੇ ਵਿੱਚ ਹੋਰ finishing ਆ ਜੂਗੀ। ਦੇਖੋ ਜੇ ਤੁਹਾਡਾ ਕੱਪੜਾ ਹਾਰਡ ਹੈਗਾ ਤਾਂ ਤੁਹਾਨੂੰ ਲੋੜ ਵੀ ਨਹੀਂ ਹੈਗੀ ਪੇਸਟਿੰਗ ਪੇਪਰ ਦੀ। ਹੁਣ ਮੇਰਾ ਕੱਪੜਾ ਜਿਹੜਾ ਹੈਗਾ ਸੀ ਉਹ ਰਿਓਨ ਕਾਟਨ ਦਾ ਸੀ, ਇਸੇ ਲਈ ਮੈਂ ਥੋੜ੍ਹਾ ਜਿਹਾ ਸਟੈਂਡ ਜਿਹਾ ਬਣਾਉਣ ਵਾਸਤੇ ਕੱਪੜੇ ਦਾ ਇਸ ਤਰੀਕੇ ਨਾਲ ਫਿਰ ਜਿਹੜਾ ਹੈਗਾ ਪੇਸਟਿੰਗ ਪੇਪਰ ਪਹਿਲਾਂ ਕੱਪੜੇ ਉੱਪਰ ਚਿਪਕਾ ਲਿਆ, ਠੀਕ ਹੈ ਜੀ। ਅਤੇ ਹੁਣ ਆਪਾਂ ਇਸ ਤਰੀਕੇ ਨਾਲ ਦੋਨੋਂ ਸਾਈਡ ਤੋਂ ਜਿਹੜਾ ਕੱਪੜਾ ਵੱਧ ਰੱਖਿਆ ਸੀ ਉਹਨੂੰ ਫੋਲਡ ਕਰ ਦੇਵਾਂਗੇ, ਠੀਕ ਹੈ। ਅਤੇ ਇਹਦੇ ਉੱਪਰ ਆਪਾਂ ਪ੍ਰੈਸ ਲਗਾਵਾਂਗੇ ਤਾਂ ਕਿ ਇਹਦੇ ਵਿੱਚ finishing ਜਿਹੜੀ ਹੈਗੀ ਆ ਉਹ ਪੂਰੀ ਆਵੇ। ਅਤੇ ਦੇਖੋ ਜੇ ਆਪਾਂ ਪਹਿਲਾਂ ਪ੍ਰੈਸ ਲਾ ਲਵਾਂਗੇ ਨਾ ਫਿਰ ਆਪਾਂ ਨੂੰ finishing Patti ਲਾਉਣ ਵੇਲੇ ਪ੍ਰੋਬਲਮ ਨਹੀਂ ਹੋਊਗੀ, ਠੀਕ ਹੈ ਜੀ। ਨਾਲੇ ਕਰੀਜ ਬਣ ਜੂਗੀ ਪੂਰੀ, ਇਹ ਫਿਰ ਸਿੱਧੀ ਬਣ ਜੂਗੀ finishing Patti, ਠੀਕ ਹੈ। ਤੁਸੀਂ ਇਸ ਤਰ੍ਹਾਂ ਤਰੀਕੇ ਨਾਲ ਦੋਨੋਂ ਸਾਈਡ ਤੋਂ ਜਿਹੜਾ ਕੱਪੜਾ ਹੈਗਾ ਉਹ ਫੋਲਡ ਕਰ ਦੇਣਾ ਜਿੰਨੀ ਕੁ ਚੌੜੀ ਤੁਹਾਨੂੰ finishing Patti ਚਾਹੀਦੀ ਹੈ, ਠੀਕ ਹੈ ਜੀ। ਅਤੇ ਆਪਾਂ ਇਹਦੇ ਉੱਪਰ ਪ੍ਰੈਸ ਲਾ ਲਿਆ ਅਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿੱਦਾਂ ਦੀ ਬਣ ਜੂਗੀ। ਪ੍ਰੈਸ ਜਿਹੜੀ ਹੈਗੀ ਆ ਤੁਹਾਡੀ ਉਹ ਜ਼ਿਆਦਾ ਗਰਮ ਹੋਣੀ ਚਾਹੀਦੀ ਹੈ, ਫੇਰ ਹੀ ਜਿਹੜੀ ਹੈਗੀ ਇਹਦੀ ਕਰੀਜ ਬਣੂਗੀ, ਠੀਕ ਹੈ ਜੀ, ਚੰਗੀ ਤਰ੍ਹਾਂ। ਅਤੇ ਇੱਦਾਂ ਜਿਹੜੀ ਹੈਗੀ ਆ ਕਰੀਜ ਬਣ ਕੇ ਦੇਖੋ ਇਹ ਪੂਰੀ finishing ਦੇ ਨਾਲ ਜਿਹੜੀ ਹੈਗੀ ਆ ਆ ਜੂਗੀ। ਹੁਣ ਆਪਣੀ ਸੈਂਟਰ ਦੇ ਵਿੱਚ ਜਿਹੜਾ ਹੈਗਾ ਪੇਸਟਿੰਗ ਪੇਪਰ ਹੋ ਗਿਆ ਅਤੇ ਸਾਈਡਾਂ 'ਤੇ ਆਪਾਂ ਕੱਪੜਾ ਫੋਲਡ ਕਰ ਲਿਆ, ਠੀਕ ਹੈ ਜੀ। ਅਤੇ ਦੇਖੋ ਆਪਣੀ ਜਿਹੜੀ ਫੈਸ਼ਨ ਪੱਟੀ ਹੈਗੀ ਆ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਆ। ਅਤੇ ਤਾਂ ਤੁਸੀਂ ਚਾਹੋ ਤਾਂ ਇਹਦੇ ਉੱਪਰ ਸਿਲਾਈ ਵੀ ਲਗਾ ਸਕਦੇ ਹੋ, ਬਾਅਦ 'ਚੋਂ ਤੁਸੀਂ ਉਧੇੜ ਦਿਓ ਸਿਲਾਈ, ਹੈ ਨਾ। ਵੈਸੇ ਇੰਨੀ ਕੋਈ ਚੱਕਰ ਨਹੀਂ ਹੈਗਾ, ਜੇ ਆਪਾਂ ਸੇਮ ਧਾਗੇ ਨਾਲ ਲਗਾਉਂਦੇ ਹਾਂ ਸਿਲਾਈ ਉਹਦਾ ਪਤਾ ਵੀ ਨਹੀਂ ਲੱਗਦਾ ਹੈਗਾ। ਅਤੇ ਇੱਦਾਂ ਆਪਾਂ ਫੋਲਡ ਕਰਦੇ ਹੋਏ ਸਿਲਾਈ ਵੀ ਲਗਾ ਸਕਦੇ ਜੇ ਤੁਹਾਨੂੰ ਲਾਉਣ ਦੇ ਵਿੱਚ ਪ੍ਰੋਬਲਮ ਹੋਵੇ, ਠੀਕ ਹੈ ਜੀ।
ਤੇ ਦੇਖੋ, ਆਪਣੀ ਜਿਹੜੀ ਫੈਸ਼ਨ ਪੱਟੀ ਹੈਗੀ ਹੈ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਹੈ ਤੇ ਤੁਸੀਂ ਇਹਨੂੰ ਆਸਾਨੀ ਨਾਲ ਹੀ ਜਿਹੜਾ ਹੈਗਾ ਉਹ ਤਿਆਰ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਲਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਸ ਤਰੀਕੇ ਨਾਲ ਲਗਾਉਣਾ। ਦੇਖੋ, ਆਪਾਂ ਪਹਿਲਾਂ ਕੱਪੜੇ ਦਾ ਜਿੰਨਾ ਵੀ ਆਪਾਂ ਮਾਰਜਨ ਰੱਖਣਾ ਨਾ, ਮਾਰਜਨ ਆਪਾਂ ਇਹਦੇ ਵਿੱਚ ਸਿਰਫ ਇੱਕ ਇੰਚ ਤੋਂ ਮਤਲਬ ਘੱਟ ਹੀ ਰੱਖਣਾਗਾ, ਤਾਂ ਕਿ ਆਪਣੀ ਜਿਹੜੀ finishing Patti ਹੈਗੀ ਆ ਉਹ ਕੱਪੜੇ ਦੇ ਉੱਪਰ ਫੋਲਡ ਹੋ ਜਾਵੇ, ਨਹੀਂ ਤਾਂ ਫਿਰ ਕੱਪੜਾ ਵਿੱਚੋਂ ਦਿਖੂਗਾ, ਠੀਕ ਹੈ ਜੀ। ਬਸ ਆਪਾਂ ਥੋੜਾ ਥੋੜਾ ਮਾਰਜਨ ਲੈਣਾ ਇਹਦੇ ਵਿੱਚ ਚਾਕਾਂ ਦਾ। ਇਹ ਆਪਣੀ ਜਿਹੜੀ ਹੈਗੀ ਆ ਸ਼ਾਰਟ ਚਾਕਾਂ ਵਾਲੀ ਕੁੜਤੀ ਆ। ਤੇ ਦੇਖੋ, ਆਪਾਂ ਇਸ ਤਰੀਕੇ ਨਾਲ ਜਿਹੜੀ ਲੇਸ ਹੈਗੀ ਆ ਥੋੜੀ ਜਿਹੀ ਚਾਕ ਤੋਂ ਵੱਧਵੀਂ ਰੱਖ ਲੈਣੀ ਆ ਉੱਪਰ ਵਾਲੀ ਸਾਈਡ, ਤਾਂ ਕਿ ਆਪਾਂ ਬਾਅਦ ਚ ਉਹਨੂੰ ਫੋਲਡ ਕਰ ਸਕੀਏ, ਠੀਕ ਹੈ ਜੀ। ਤੇ ਆਪਾਂ ਬਸ ਦੇਖੋ ਇਦਾਂ ਵਧਾ ਕੇ ਰੱਖ ਲੈਣੀ ਆ ਥੋੜੀ ਜਿਹੀ ਲੈਸ ਚਾਕ ਕੋਲੋਂ, ਇਹ ਇਦਾਂ। ਇਹ ਦੇਖੋ, ਬਸ ਆਪਾਂ ਇੱਕ ਜਿਹੜੀ ਇੱਕ ਇੰਚ ਜਿਹੜੀ ਹੈਗੀ ਆਪਾਂ ਉੱਪਰ ਵਧਵੀਂ ਰੱਖ ਲੈਣੀ ਆ ਤੇ ਕੱਪੜੇ ਨੂੰ ਅੰਦਰ ਵਾਲੀ ਸਾਈਡ ਫੋਲਡ ਕਰਦੇ ਹੋਏ ਆਪਾਂ ਲੈਸ ਜਿਹੜੀ ਹੈਗੀ ਆ ਉਹ ਉਹਦੇ ਉੱਪਰ ਸਿਲਾਈ ਲਗਾ ਲੈਣੀ ਆ, ਠੀਕ ਹੈ ਜੀ। ਪਹਿਲਾਂ ਆਪਾਂ ਹੁਣ ਲੈਸ ਜਿਹੜੀ ਹੈਗੀ ਆ ਉਹ ਅਟੈਚ ਕਰਾਂਗੇ ਕੱਪੜੇ ਨਾਲ, ਉਸ ਤੋਂ ਬਾਅਦ ਜਿਹੜੀ ਹੈਗੀ ਆਪਾਂ finishing Patti ਇਹਦੇ ਨੀਚੇ ਰੱਖ ਕੇ ਲਗਾਵਾਂਗੇ, ਠੀਕ ਹੈ ਜੀ।
ਤੇ ਇੱਥੋਂ ਹੀ ਆਪਾਂ ਘੇਰੇ ਵਾਲੀ ਸਾਈਡ ਜਿਹੜੀ ਹੈਗੀ ਆ ਉਹ ਲੈਸ ਘੁਮਾ ਦੇਵਾਂਗੇ। ਤੇ ਬਸ ਜਿੰਨਾ ਕੁ ਚਾਕ ਫੋਲਡ ਕਰਨਾ ਉਨਾ ਕੱਪੜਾ ਅੰਦਰ ਵਾਲੀ ਸਾਈਡ ਫੋਲਡ ਕਰ ਲਓ ਤੇ ਇੱਥੋਂ ਹੀ ਲੈਸ ਜਿਹੜੀ ਹੈਗੀ ਆਪਾਂ ਘੁਮਾ ਦੇਣੀ ਹੈ, ਠੀਕ ਹੈ। ਇਹ ਲੈਸ ਜਿਹੜੀ ਹੈਗੀ ਇਹ ਆਸਾਨੀ ਨਾਲ ਹੀ ਇੱਥੋਂ ਫੋਲਡ ਹੋ ਜੂਗੀ ਜੇ ਆਪਾਂ ਇਦਾਂ ਕੱਟ ਵਰਕ ਵਾਲੀ ਲੈਸ ਲੈਂਦੇ ਹਾਂ, ਠੀਕ ਹੈ। ਤੇ ਆਪਾਂ ਲੈਸ ਜਿਹੜੀ ਹੈਗੀ ਆ ਉਹ ਚਾਕਾਂ ਤੇ ਔਰ ਘੇਰੇ ਤੇ ਜਿਹੜੀ ਲਗਾ ਕੇ ਰੈਡੀ ਕਰ ਲਈ ਆ। ਹੁਣ ਤੇ ਆਪਾਂ finishing Patti ਜਿਹੜੀ ਹੈਗੀ ਉਹ ਕਿਵੇਂ ਲਗਾਉਣੀ ਆ ਤੁਸੀਂ ਦੇਖ ਲਓ। ਦੇਖੋ, ਲੈਸ ਜਿਹੜੀ ਹੈਗੀ ਆਪਾਂ ਚਾਕਾਂ ਤੇ ਔਰ ਘੇਰੇ ਤੇ ਲਗਾ ਕੇ ਰੈਡੀ ਕਰ ਲਈ ਆ ਤੇ ਹੁਣ ਆਪਾਂ ਜਿਹੜੀ ਹੈਗੀ ਆ finishing Patti ਲਗਾਵਾਂਗੇ। ਦੇਖੋ, ਆਪਣਾ ਮਾਰਜਨ ਜਿਹੜਾ ਹੈਗਾ ਉਹ ਇੰਨਾ ਕੁ ਹੋਣਾ ਚਾਹੀਦਾ ਕਿ finishing Patti ਜਿਹੜੀ ਹੈਗੀ ਇਹਦੇ ਉੱਪਰ ਆ ਜਾਵੇ ਮਾਰਜਨ ਦੇ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਥੋੜੀ ਜਿਹੀ finishing Patti ਜਿਹੜੀ ਹੈਗੀ ਚਾਕ ਦੇ ਉੱਪਰ ਵਾਲੀ ਸਾਈਡ ਕੱਢ ਲੈਣੀ ਆ, ਇਹ ਇਦਾਂ ਕਰਕੇ, ਠੀਕ ਹੈ। ਤੇ ਫਿਰ ਆਪਾਂ ਇਹਨੂੰ ਇਦਾਂ ਲੈਸ ਥੋੜੀ ਜਿਹੀ ਬਾਹਰ ਰੱਖ ਕੇ ਔਰ finishing Patti ਦੇ ਇਦਾਂ ਉੱਪਰ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਆਪਾਂ ਲੇਸ ਵਾਲੀ ਸਾਈਡ ਜਿਹੜੀ ਹੈਗੀ ਉਹ ਉੱਪਰ ਰੱਖਣੀ ਹੈ, ਠੀਕ ਹੈ, ਤਾਂ ਕਿ ਆਪਣੀ ਜਿਹੜੀ ਸਿਲਾਈ ਹੈਗੀ ਉਹ ਵਿੰਗੀ ਟੇਢੀ ਨਾ ਹੋਵੇ, ਠੀਕ ਹੈ।
ਤੇ ਦੇਖੋ ਆਪਾਂ ਇੱਕ ਚਾਕ ਤੇ ਜਿਹੜੀ ਹੈਗੀ finishing Patti ਲਗਾ ਲਈ ਆ, ਤੇ ਇੱਥੋਂ ਜਿਹੜਾ ਕੋਨਾ ਹੈਗਾ ਉਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਆ ਵੀ ਆਪਾਂ ਕਿਵੇਂ ਬਣਾਉਣਾ ਹੈਗਾ, ਠੀਕ ਹੈ। ਹੁਣ ਆਪਾਂ ਘੇਰੇ ਵਾਲੀ ਸਾਈਡ ਜਿਹੜਾ ਹੈਗਾ ਉਹ ਆ ਗਿਆ, ਤੇ ਦੇਖੋ ਆਪਾਂ ਆਪਣੀ ਇੱਥੇ ਤੱਕ ਜਿਹੜੀ ਹੈਗੀ finishing Patti ਲੱਗ ਗਈ, ਤੇ ਆਪਾਂ ਕੀ ਕਰਨਾ, ਇਹ ਇਸ ਤਰੀਕੇ ਨਾਲ ਕੱਪੜੇ ਨੂੰ ਹੈਗਾ ਜਿਹੜਾ ਇਹ ਏਦਾਂ, ਠੀਕ ਹੈ ਜੀ, ਇਹ ਐਵੇਂ ਇਸ ਤਰੀਕੇ ਨਾਲ ਜਿਹੜਾ ਹੈਗਾ ਕੱਪੜੇ ਨੂੰ ਆਪਾਂ ਫੋਲਡ ਕਰਕੇ ਇੱਥੇ ਇਹਦਾ ਕੋਨਾ ਬਣਾ ਲੈਣਾ। ਇਹ ਆ ਦੇਖੋ, ਇਹ ਐਵੇਂ ਕਰਕੇ ਇਹ ਜਿਹੜਾ ਹੈਗਾ ਜੋ ਤੁਸੀਂ ਲਗਾਓਗੇ ਨਾ, ਇਹ ਆਪਣੇ ਆਪ ਹੀ ਬਣਦਾ ਜਾਊਗਾ ਕੋਨਾ ਤੁਹਾਡਾ, ਇਹ ਇਦਾਂ, ਠੀਕ ਹੈ। ਤੇ ਇਹਦੇ ਉੱਪਰ ਜਿਹੜਾ ਹੈਗਾ ਆਪਾਂ ਇੱਥੇ ਸਿਲਾਈ ਲਗਾ ਲਵਾਂਗੇ ਇਹਨੂੰ ਉਲਟਾ ਕਰਕੇ। ਤੇ ਦੇਖੋ ਇਸ ਤਰੀਕੇ ਨਾਲ ਜਿਹੜੀ ਹੈਗੀ ਆਪਾਂ finishing Patti ਲਗਾਈ ਜਾਣੀ ਆ, ਲੇਸ ਤੋਂ ਆਪਾਂ ਸਾਈਡ ਤੇ ਹੀ ਰੱਖਣੀ ਹੈ ਇਹ finishing Patti, ਠੀਕ ਹੈ। ਤੇ ਬਸ ਇੰਨਾ ਕੁ ਵੀ ਆਪਣੀ ਸਿਲਾਈ ਆ ਜਾਵੇ finishing Patti ਦੇ ਉੱਪਰ।
ਬਸ ਤੁਸੀਂ ਧਿਆਨ ਰੱਖਣਾ ਚਾਕ ਦੇ ਔਰ finishing Patti ਦੇ ਵਿਚਕਾਰ ਜਿਹੜੀ ਹੈਗੀ ਆਪਾਂ ਲੈਸ ਲਗਾਈ ਹੈ, ਨੀਚੇ finishing Patti ਹੈਗੀ, ਉੱਪਰ ਆਪਣਾ ਜਿਹੜਾ ਮੇਨ ਫੈਬਰਿਕ ਆਊਗਾ, ਠੀਕ ਹੈ ਜੀ।
ਤੇ ਇੱਥੋਂ ਦੂਸਰੇ ਚਾਕ ਕੋਲੋਂ ਵੀ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਕੱਪੜਾ, ਠੀਕ ਹੈ। ਇੱਕ ਵਾਰ ਮੈਂ ਤੁਹਾਨੂੰ ਫੇਰ ਕੱਢ ਕੇ ਦਿਖਾ ਦਿੰਨੀ ਆ, ਇਹ ਆਪਾਂ ਨੂੰ ਚੱਕਣੀ ਹੀ ਪੈਣੀ ਹੈ ਇੱਥੋਂ ਮਸ਼ੀਨ, ਠੀਕ ਹੈ, ਜਦੋਂ ਆਪਾਂ ਕੋਨਾ ਬਣਾਵਾਂਗੇ, ਠੀਕ ਹੈ ਜੀ। ਇਹ ਆ ਦੇਖੋ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕੋਨਾ ਬਣਾ ਲੈਣਾ, ਠੀਕ ਹੈ। ਬਸ ਆਪਾਂ ਇਹਨੂੰ ਐਦਾਂ ਸਿੱਧਾ ਫੜਿਆ ਹੋਊਗਾ, ਥੋੜਾ ਜਿਹਾ ਆਪਾਂ ਇਹਨੂੰ ਬੈਂਡ ਕਰਾਂਗੇ ਐਦਾਂ ਕਰਕੇ, ਇਹ ਕੋਨਾ ਜਿਹੜਾ ਹੈਗਾ ਉਹ ਆਪਣੇ ਆਪ ਹੀ ਤੁਹਾਡਾ ਬਣਦਾ ਜਾਊਗਾ, ਠੀਕ ਹੈ ਜੀ। ਤੇ ਹੁਣ ਆਪਣਾ ਜੋ ਚਾਕ ਦਾ ਐਂਡ ਆ ਗਿਆ, ਠੀਕ ਹੈ, ਆਪਾਂ ਦੋਨੋਂ ਚਾਕਾਂ ਤੇ ਜਿਹੜੀ ਹੈਗੀ ਲਗਾ ਲਈ ਆ finishing Patti, ਠੀਕ ਹੈ ਜੀ। ਤੇ ਇੱਥੇ ਆ ਕੇ ਆਪਾਂ ਜਿਹੜੇ ਹੈਗੇ ਸਿਲਾਈ ਡਬਲ ਜ਼ਰੂਰ ਕਰਨੀ ਆ। ਤੇ ਇਸ ਤਰੀਕੇ ਨਾਲ ਥੋੜੀ ਜਿਹੀ finishing Patti ਔਰ ਲੈਸ ਜਿਹੜੀ ਹੈਗੀ ਚਾਕ ਕੋਲੋਂ ਵੱਧਵੀਂ ਰੱਖਦੇ ਹੋਏ ਆਪਾਂ ਇਹਨੂੰ ਕੱਟ ਕਰ ਲੈਣਾ।
ਠੀਕ ਹੈ, ਇੰਨੀ ਕੁ ਜਿਹੜੀ ਹੈਗੀ ਆਪਾਂ ਜ਼ਿਆਦਾ ਕੱਟ ਲਈ ਹੈ, ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਐਵੇਂ ਫੋਲਡ ਕਰ ਦੇਵਾਂਗੇ। ਠੀਕ ਹੈ, ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਵਾਲੀ ਸਾਈਡ ਜਿਹੜੀ ਹੈਗੀ ਆ ਇੱਦਾਂ ਉਹ ਚਾਕ ਦੇ ਉੱਪਰ finishing Patti ਕੱਢ ਲੈਣੀ ਆ ਤੇ ਇੱਧਰ ਵੀ ਆਪਾਂ ਇਸ ਤਰੀਕੇ ਨਾਲ finishing Patti ਜਿਹੜੀ ਹੈਗੀ ਆ ਇੱਥੇ ਸਿਲਾਈ ਲਾਉਂਦੇ ਹੋਏ ਇਹਦੇ ਨਾਲ ਅਟੈਚ ਕਰ ਲੈਣੀ ਆ। ਠੀਕ ਹੈ ਜੀ, ਐਵੇਂ ਚਾਕ ਨੂੰ ਮੋੜਦੇ ਹੋਏ ਆਪਾਂ ਇੱਧਰ ਟਰਨ ਕਰ ਲੈਣਾ। ਆ ਦੇਖੋ, ਇਸ ਤਰੀਕੇ ਨਾਲ ਐ ਆਪਾਂ ਇਹਨੂੰ ਫੋਲਡ ਕਰ ਦੇਣਾ। ਠੀਕ ਹੈ ਜੀ, ਤੇ ਦੇਖੋ ਇਸ ਤਰੀਕੇ ਨਾਲ ਆਪਣੀ finishing Patti ਜਿਹੜੀ ਹੈਗੀ ਆ ਉਹ ਲੱਗ ਕੇ ਰੈਡੀ ਹੋ ਗਈ ਆ। ਠੀਕ ਹੈ ਜੀ, ਇਹ ਬਹੁਤ ਹੀ ਸੋਹਣੀ ਲੱਗਦੀ ਹੈ ਤੇ ਪੂਰੇ ਸੂਟ ਦੇ ਵਿੱਚ ਫਿਨਿਸ਼ਿੰਗ ਲੱਗਦੀ ਹੁੰਦੀ ਹੈ ਇਹਦੇ ਨਾਲ। ਠੀਕ ਹੈ, ਤੇ ਇਸ ਤਰੀਕੇ ਨਾਲ ਆਪਾਂ finishing Patti ਜਿਹੜੀ ਹੈਗੀ ਆ ਉਹ ਲਗਾ ਸਕਦੇ ਹਾਂ ਘਰ ਹੀ ਬਣਾ ਕੇ। ਠੀਕ ਹੈ, ਤੇ ਹੁਣ ਦੇਖੋ ਚਾਕਾਂ ਕੋਲੋਂ ਆਪਾਂ ਇਹਨੂੰ ਕਿਵੇਂ ਫੋਲਡ ਕਰਨਾ। ਤੁਸੀਂ ਦੋ ਤਰੀਕਿਆਂ ਨਾਲ ਇਹਨੂੰ ਫੋਲਡ ਕਰ ਸਕਦੇ ਹੋ। ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਫੋਲਡ ਕਰ ਸਕਦੇ ਹੋ, ਇਹ ਐਦਾਂ ਇਹਨੂੰ ਅੰਦਰ ਵਾਲੀ ਸਾਈਡ ਫੋਲਡ ਕਰਕੇ ਇਹਦੇ ਉੱਪਰ ਤੁਸੀਂ ਤਰਪਾਈ ਕਰ ਸਕਦੇ ਹੋ। ਠੀਕ ਹੈ, ਇੱਧਰ ਵਾਲੀ ਸਾਈਡ ਜਿਹੜੀ ਹੈਗੀ ਆਪਣੀ ਤਰਪਾਈ ਹੀ ਹੋਣੀ ਹੈ, ਸਿਲਾਈ ਦੇ ਨਾਲ ਜਿਹੜਾ ਹੈਗਾ ਇਹ ਭੈੜਾ ਲੱਗਣਾ। ਠੀਕ ਹੈ ਜੀ, ਤੇ ਦੂਸਰੇ ਤਰੀਕੇ ਨਾਲ ਆਪਾਂ ਕਿਵੇਂ ਕਰਨਾ ਇਹਨੂੰ, ਇਹ ਦੇਖੋ ਆ ਆਪਣਾ finishing Patti ਆ ਗਈ, ਇਹਨੂੰ ਇਹ ਆਪਾਂ ਇੱਦਾਂ ਤਿਕੋਨਾ ਵੀ ਜਿਹੜਾ ਹੈਗਾ ਫੋਲਡ ਕਰ ਸਕਦੇ ਆ, ਇਹ ਇੱਦਾਂ। ਠੀਕ ਹੈ ਜੀ, ਤੇ ਦੂਸਰੀ ਵਾਲੀ ਸਾਈਡ ਤੋਂ ਵੀ ਆਪਾਂ ਇਸ ਤਰੀਕੇ ਨਾਲ ਹੈਗਾ ਜਿਹਨੂੰ ਅੰਦਰ ਵਾਲੀ ਸਾਈਡ ਜਿਹੜਾ ਇੱਦਾਂ ਫੋਲਡ ਕਰ ਸਕਦੇ ਆ ਤੇ ਇੱਦਾਂ ਇਹਨੂੰ ਤਿਕੋਨਾ ਕਰਕੇ ਤੁਸੀਂ ਇਹਦੇ ਉੱਪਰ ਹੈਗਾ ਤਰਪਾਈ ਕਰ ਸਕਦੇ ਹੋ। ਠੀਕ ਹੈ, ਦੋ ਤਰੀਕਿਆਂ ਨਾਲ ਹੁਣ ਤੁਸੀਂ ਇਹਨੂੰ ਫੋਲਡ ਕਰ ਸਕਦੇ ਹੋ। ਦੇਖੋ ਇੱਦਾਂ ਤਿਕੋਨਾ ਵੀ ਫੋਲਡ ਹੋ ਜਾਊਗਾ ਇਹ, ਤੇ ਇਹਨੂੰ ਆਪਾਂ ਬਾਅਦ ਚੋਂ ਤਰਪਾਈ ਕਰ ਸਕਦੇ ਆ, ਇੱਥੇ ਵੀ ਤਰਪਾਈ ਕਰ ਸਕਦੇ ਤੇ ਇੱਥੇ ਵੀ ਜਿਹੜਾ ਹੈਗਾ ਸੂਈ ਨਾਲ ਤਰਪਾਈ ਕਰ ਸਕਦੇ ਆ। ਠੀਕ ਹੈ ਜੀ, ਤੇ ਜਾਂ ਫਿਰ ਆਪਾਂ ਇਹਨੂੰ ਇੱਦਾਂ ਸਿੱਧਾ ਫੋਲਡ ਕਰ ਸਕਦੇ ਹਾਂ। ਠੀਕ ਹੈ, ਤੁਸੀਂ ਇਸ ਤਰੀਕੇ ਨਾਲ finishing Patti ਜਿਹੜੀ ਹੈਗੀ ਆ ਉਹ ਲਗਾ ਕੇ ਦੇਖੋ, ਬਹੁਤ ਹੀ ਸੋਹਣੀ ਲੱਗਦੀ ਹੈ ਲੱਗੀ ਹੋਈ। ਠੀਕ ਹੈ, ਇਹ ਆ ਦੇਖੋ, ਤੇ ਇੱਦਾਂ ਆਪਾਂ ਲੈਸ ਵੀ ਕੱਢ ਸਕਦੇ ਆ ਔਰ ਨਾਲ ਦੀ ਨਾਲ ਜਿਹੜੀ ਹੈਗੀ ਆਪਾਂ finishing Patti ਵੀ ਲਗਾ ਸਕਦੇ ਹਾਂ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।